ਜੇ ਦਿਨ 'ਚ ਤੁਸੀਂ ਪੰਜ ਵਾਰੀ ਵੀ ਕਹਿਤਾ ਨਾ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ, ਪੰਜ ਵਾਰੀ ਕਹਿਣਾ। ਜੇ ਪੰਜ ਵਾਰੀ ਤੁਸੀਂ ਇਹ ਵੀ ਕਹਿਤਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ, ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ, ਪੰਜ ਵਾਰੀ ਇਹ ਕਹਿ ਦੋ। ਮੈਂ ਕਿਹਾ ਰਿੱਧੀਆਂ ਸਿੱਧੀਆਂ ਨੌ ਨਿਧੀਆਂ, ਜਿੰਨਾ ਗੁਰੂ ਮਹਾਰਾਜ ਨੇ ਸੌਖਾ ਕਰਕੇ ਆਪਾਂ ਨੂੰ ਦਿੱਤਾ, ਕਿਸੇ ਨੂੰ ਵੀ ਨਹੀਂ ਦਿੱਤਾ। ਇਹ ਸੌਖਾ ਮਾਰਗ ਹੈ ਇਹ ਸਹਿਜ ਅਵਸਥਾ। ਗ੍ਰਸਤ ਵਿੱਚ ਰਹਿੰਦੇ ਹੋਏ, ਸੰਸਾਰ ਵਿੱਚ ਰਹਿੰਦੇ ਹੋਏ, ਕਿੱਥੇ 24 ਘੰਟੇ 8 ਪਹਿਰ ਨਾਮ ਜਪਣਾ, ਤੇ ਕਿੱਥੇ ਮਹਾਰਾਜ ਨੇ ਕਹਿਤਾ ਵੀ ਇੱਕ ਸੁਖਮਨੀ ਸਾਹਿਬ ਕਰ ਲਓ, 24 ਘੰਟੇ ਸਫਲ। ਗੱਜ ਕੇ ਆਖੋ ਸਤਿਨਾਮ। ਇਹਨੂੰ ਕਹਿੰਦੇ ਪੁਲ ਬਣਾਤਾ, ਪੁਲ। ਜਿੱਦਾਂ ਹੁਣ ਤਿੰਨ ਤਰ੍ਹਾਂ ਦਾ ਯੋਗ ਹੁੰਦਾ, ਇੱਕ ਹੁੰਦਾ ਹਠ ਯੋਗ, ਰਾਜ ਯੋਗ, ਇੱਕ ਕਹਿੰਦਾ ਸਹਿਜ।